ਅੰਮ੍ਰਿਤਾ ਪ੍ਰੀਤਮ ਦੀ ਕਿਤਾਬ ਕਾਲਾ ਗੁਲਾਬ ਤੇ ਹੁਜਰੇ ਦੀ ਮਿੱਟੀ, ਭਾਗ 10ਵਾਂ, ਬੁਲਾਵਾ। ਕੋਈ ਵਰ੍ਹਾ ਭਰ ਥੋੜ੍ਹੇ ਥੋੜ੍ਹੇ ਦਿਨਾਂ ਪਿੱਛੋਂ ਮੈਨੂੰ ਇੱਕ ਸੁਪਨਾ ਆਉਂਦਾ ਰਿਹਾ। ਅਥਾਹ ਅਪਾਰ ਸਮੁੰਦਰ ਮੈਨੂੰ ਆਪਣੇ ਵੱਲ ਬੁਲਾਉਂਦਾ ਹੈ, ਆਵਾਜ਼ ਦਿੰਦਾ ਹੈ, ਵੇਖ ਮੇਰੀਆਂ ਬਾਹਵਾਂ ਕਿੰਨੀਆਂ ਵਿਸ਼ਾਲ ਹਨ, ਕਿੰਨੀਆਂ ਕੂਲੀਆਂ ਤੇ ਕਿੰਨੀਆਂ ਤਕੜੀਆਂ। ਮੈਂ ਤੇਰੇ ਲਈ ਦੋਵੇਂ ਬਾਹਵਾਂ ਪਸਾਰੀਆਂ ਹੋਈਆਂ ਹਨ। ਮੇਰੀ ਛਾਤੀ ਕਿੰਨੀ ਚੌੜੀ, ਕਿੰਨੀ ਨਰਮ। ਸਮੁੰਦਰ ਦੇ ਕੰਢੇ ਇੱਕ ਹੋਟਲ ਦਾ ਇੱਕ ਕਮਰਾ ਲੈ ਕੇ ਮੈਂ ਕਈ ਦਿਨ ਬੈਠੀ ਰਹੀ ਤੇ ਸਮੁੰਦਰ ਵੇਖਦੀ ਰਹੀ। ਇੱਕ ਨਜ਼ਮ ਲਿਖੀ ਉਹਦੇ ਬੁਲਾਵੇ ਦੇ ਜਵਾਬ ਵਿੱਚ। ਤੂੰ ਸੁਣ ਛੱਲਾਂ ਵਾਲਿਆ। ਇਹ ਕਵਣ ਸੂ ਕਾਲੀ ਰਾਤੜੀ, ਇਹ ਕਵਣ ਸੂ ਚੰਦਾ ਸੁਣੀਂਦਾ, ਅੱਜ ਦਿਲ ਵਿੱਚ ਆ ਗਈ ਛੱਲ ਵੇ। ਤੂੰ ਸੁਣ ਮੋਤੀਆਂ ਵਾਲਿਆ, ਵੇ 14 ਰਤਨਾਂ ਵਾਲਿਆ, ਸਿੱਪੀ ਦੇ ਵਿੱਚ ਸਾਂਭ ਲਏ ਇੱਕ ਸਾਡੇ ਦਿਲ ਦੀ ਗੱਲ ਵੇ। ਸਭੋ ਗੰਢ ਚਿਤਰਾਵੇ ਖੁੱਲ੍ਹੇ, ਇਸ਼ਕ ਜਾਤਰੂ ਕੱਲਾ ਚੜ੍ਹਿਆ, ਇਹ ਕਹੀ ਕੋ ਬੇੜੀ ਅੱਜ ਦੀ ਤੇ ਕਿਆ ਕੋ ਟਾਪੂ ਕੱਲ੍ਹ ਵੇ। ਦਿਲ ਦੇ ਪਾਣੀ ਛੱਲ ਜੂ ਉੱਠੀ, ਛੱਲ ਦੇ ਪੈਰੀਂ ਸਫ਼ਰ ਸੁਣੀਂਦਾ, ਕਿਰਨਾਂ ਸਾਨੂੰ ਸੱਦਣ ਆਈਆਂ, ਸੂਰਜ ਦੇ ਘਰ ਚੱਲ ਵੇ। ਇੱਕ ਗੱਲ ਜਿਹੜੀ ਮੈਂ ਸਮੁੰਦਰ ਨੂੰ ਆਖੀ ਸੀ ਕਿ ਮੈਂ ਆਪਣੀ ਇੱਕ ਸਿੱਪੀ ਵਿੱਚ ਸਾਂਭ ਲਏ, ਉਹ ਗੱਲ ਇਹ ਸੀ, ਜੇ ਤੂੰ ਅੱਜ ਮੇਰੇ ਜਿਸਮ ਨੂੰ ਆਪਣੀਆਂ ਬਾਹਵਾਂ ਵਿੱਚ ਘੁੱਟ ਵੀ ਲਵੇ ਤਾਂ ਮੇਰੇ ਦਿਲ ਨੂੰ ਉਹ ਗਲਵੱਕੜੀ ਨਹੀਂ ਮਿਲਣੀ ਜਿਹੜੀ ਗਲਵੱਕੜੀ ਉਹਦੀ ਤਾਂਘ ਹੈ। ਧਰਤੀ ਦੇ ਕੰਢੇ ਨਾਲੋਂ ਮੇਰੇ ਅੱਜ ਦੀ ਬੇੜੀ ਨੇ ਆਪਣੀ ਰੱਸੀ ਖੋਲ੍ਹ ਲਈ ਤੇ ਇਸ ਬੇੜੀ ਵਿੱਚ ਮੇਰਾ ਇਸ਼ਕ ਇਕੱਲੇ ਜਾਤਰੂ ਵਾਂਗ ਬੈਠਾ ਹੋਇਆ ਹੈ। ਤੂੰ ਮੇਰੇ ਦਿਲ ਨੂੰ ਆਪਣੀਆਂ ਬਾਹਵਾਂ ਵਿੱਚ ਘੁੱਟ ਲਏ, ਛੱਲਾਂ ਵਿੱਚ ਇੱਕ ਛੱਲ ਬਣਾ ਲਏ। ਮੇਰੇ ਤਸੱਵਰ ਦਾ ਸੂਰਜ ਚੜ੍ਹਿਆ ਹੋਇਆ ਹੈ, ਉਹ ਆਪਣੀਆਂ ਕਿਰਨਾਂ ਦੇ ਹੱਥ ਮੈਨੂੰ ਸੱਦ ਭੇਜੇਗਾ ਤੇ ਮੇਰਾ ਦਿਲ ਇੱਕ ਛੱਲ ਉਹਦੀਆਂ ਬਾਹਵਾਂ ਵਿੱਚ ਸਮਾ ਜਾਵੇਗੀ।